ਲੋ ਜੀ ਪੰਜਾਬੀਓ, ਮਾਰੋ ਝਾਕਾ, ਤਿੰਨ ਸਤੰਬਰ ਲਾਈਵ ਤਸਵੀਰਾਂ। ਨੰਗਲ ਡੈਮ ਬੀਬੀਐਮਬੀ ਵੱਲੋਂ ਛੱਬੀ ਫਲੱਡ ਗੇਟ ਖੋਲ੍ਹੇ ਗਏ ਆ ਜੀ ਤੇ ਭਾਖੜਾ ਡੈਮ ਦੇ ਵੀ ਚਾਰੇ ਫਲੱਡ ਗੇਟ ਅੱਠ ਅੱਠ ਫੁੱਟ ਖੋਲ੍ਹੇ ਗਏ ਆ। ਤੇ ਅੱਜ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਸੋਲਾਂ ਸੌ ਅਠੱਤਰ ਇਸ਼ਾਰੀਆ ਸਤਾਨਵੇਂ ਫੁੱਟ ਆ, ਜਿਹੜਾ ਕਿ ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਘੱਟ ਆ। ਸੋ ਵਾਹਿਗੁਰੂ ਮਿਹਰ ਕਰੇ। ਤੇ ਨੰਗਲ ਡੈਮ ਚੋਂ ਸਤਲੁਜ ਦਰਿਆ ਦੇ ਵਿੱਚ ਸਤਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਜੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਤੇ ਲੋ ਜੀ, ਅੱਜ ਆਪਾਂ ਆ ਚੁੱਕੇ ਆ ਜੀ ਨੰਗਲ ਡੈਮ, ਬੀਬੀਐਮਬੀ ਵੱਲੋਂ ਛੱਬੀ ਫਲੱਡ ਗੇਟ ਕਹਿੰਦੇ ਖੋਲ੍ਹੇ ਗਏ ਆ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਲਾਈਵ ਤਾਜ਼ੇ ਮੌਜੂਦਾ ਹਾਲਾਤ ਕਿ ਕਿੰਨੇ flood gate ਬੀਬੀਐਮਬੀ ਵੱਲੋਂ ਖੋਲ੍ਹੇ ਗਏ ਆ। ਤੇ ਲੋ ਜੀ ਪੰਜਾਬੀਓ, ਮਾਰੋ ਝਲਕ, ਇਹ ਆ ਜੀ ਛੱਬੀ flood gate ਨੰਗਲ ਡੈਮ। ਤੇ ਆਪਾਂ ਤੁਹਾਨੂੰ ਅੱਜ ਦੀ ਨੰਗਲ ਡੈਮ ਤੇ bhakra dam ਦੀ ਰਿਪੋਰਟ ਵੀ ਦਵਾਂਗੇ। ਬਾਕੀ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ, ਕਿਉਂਕਿ ਅਸੀਂ ਅਕਸਰ ਹੀ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਚਾਹੇ ropar ਹੈੱਡ ਹੋਵੇ, ਚਾਹੇ ਨੰਗਲ ਡੈਮ ਹੋਵੇ, ਚਾਹੇ ਸ਼੍ਰੀ anandpur sahib ਦੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ, ਆਪਾਂ ਹਰ ਇੱਕ ਚੀਜ਼ ਤੁਹਾਨੂੰ ਪਹਿਲੇ ਦਿਨ ਤੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਠੀਕ ਹੈ ਜੀ, ਧੰਨਵਾਦ। ਤੇ ਇਸ ਵਕਤ ਅਸੀਂ ਤੁਹਾਨੂੰ ਨੰਗਲ ਡੈਮ ਛੱਬੀ flood gate ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਅੱਜ ਤਰੀਕ ਹੈਗੀ ਜੀ ਤਿੰਨ ਸਤੰਬਰ ਤੇ ਸਮਾਂ ਹੋਇਆ ਜੀ ਇਸ ਵਕਤ ਸ਼ਾਮਾਂ ਦੇ ਪੰਜ ਵੱਜ ਕੇ ਦਸ ਮਿੰਟ। ਤੇ ਅੱਜ ਪੂਰਾ ਮੌਸਮ ਸਾਫ਼ ਆ, ਧੁੱਪ ਚੜੀ ਹੋਈ ਆ। ਤੇ ਅਸੀਂ ਤੁਹਾਨੂੰ ਲਾਈਵ ਨੰਗਲ ਡੈਮ ਛੱਬੀ flood gate ਤੇ ਕੁਝ flood gate ਬੀਬੀਐਮਬੀ ਵੱਲੋਂ ਖੋਲ੍ਹੇ ਗਏ ਆ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਜੀ। ਸੋ ਤੁਸੀਂ ਵੇਖ ਸਕਦੇ ਹੋ ਜੀ ਵਿਰਾਟ ਰੂਪ ਸਤਲੁਜ ਦਰਿਆ ਦਾ। ਤੇ ਕੱਲ ਆਪਾਂ ਇਸੇ ਜਗ੍ਹਾ ਤੇ ਲਾਈਵ ਵੀ ਹੋਏ ਸੀਗੇ ਜੀ, ਜਿਹਨੇ ਨਹੀਂ ਦੇਖਿਆ ਮੇਰੇ ਭੈਣ ਭਰਾ ਨੇ, ਉਹ ਵੀ ਤੁਸੀਂ ਜ਼ਰੂਰ ਵੇਖਿਓ ਜੀ ਲਾਈਵ। ਤੇ ਹੁਣ ਆਪਾਂ ਗੱਲ ਕਰ ਲੈਂਦੇ ਜੀ ਭਾਖੜਾ ਡੈਮ ਦੀ। ਜਿਹੜੀਆਂ ਤੁਸੀਂ ਸਾਹਮਣੇ ਪਹਾੜੀਆਂ ਵੇਖ ਰਹੇ ਹੋ ਜੀ, ਇਹਦੇ ਬੈਕ ਸਾਈਡ ਹੈਗਾ ਜੀ ਭਾਖੜਾ ਡੈਮ। ਤੇ ਪਿਛਲੇ ਕਈ ਦਿਨਾਂ ਤੋਂ ਪੈ ਰਹੇ ਮੀਂਹ ਨੇ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਦੀਆਂ ਚਿੰਤਾਵਾਂ ਵਧਾਈਆਂ ਹੋਈਆਂ ਨੇ, ਕਿਉਂਕਿ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧੀ ਜਾ ਰਿਹਾ ਵਾ। ਤੇ ਜੇਕਰ ਗੱਲ ਕਰ ਲਈਏ ਅੱਜ ਦੀ, ਭਾਖੜਾ ਡੈਮ ਦੇ ਪਾਣੀ ਦਾ ਪੱਧਰ ਸੋਲਾਂ ਸੌ ਅਠੱਤਰ ਇਸ਼ਾਰੀਆ ਸਤਾਨਵੇਂ ਫੁੱਟ ਆ, ਤੇ ਜਿਹੜਾ ਕਿ ਖਤਰੇ ਦੇ ਨਿਸ਼ਾਨ ਤੋਂ ਸਿਰਫ ਦੋ ਫੁੱਟ ਘੱਟ ਆ। ਤਕਰੀਬਨ ਤਕਰੀਬਨ ਦੋ ਫੁੱਟ ਖਤਰੇ ਦੇ ਨਿਸ਼ਾਨ ਤੋਂ ਘੱਟ ਆ।
ਸੋ ਵਾਹਿਗੁਰੂ ਜੀ ਮਿਹਰ ਕਰਿਓ। ਤੇ ਭਾਖੜਾ ਡੈਮ ਦੇ ਵਿੱਚ ਪਾਣੀ ਦੀ ਆਮਦ ਇੱਕ ਲੱਖ ਸੱਤ ਹਜ਼ਾਰ ਪੰਜ ਸੌ ਸੱਤਰ ਹੋ ਰਹੀ ਆ। ਤੇ ਜੇਕਰ ਹੁਣ ਆਪਾਂ ਗੱਲ ਕਰ ਲਈਏ ਇਨਫਲੋ ਦੀ, ਤਾਂ ਚੁਰਾਨਵੇਂ ਹਜ਼ਾਰ ਚਾਰ ਸੌ ਪੈਂਤੀ ਕਿਊਸਿਕ ਪਾਣੀ ਇਨਫਲੋ ਕਰ ਰਿਹਾ ਆ। ਤੇ ਜੇਕਰ ਗੱਲ ਕਰੀਏ ਆਊਟਫਲੋ ਦੀ, ਤਾਂ ਟਰਬਾਈਨਾਂ ਦੇ ਥਰੂ ਪੈਂਤੀ ਹਜ਼ਾਰ ਪੰਜ ਸੌ ਤੇਈ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਆ ਤੇ ਸਪਿਲਵੇ ਦੇ ਥਰੂ ਸੈਂਤੀ ਹਜ਼ਾਰ ਨੌ ਸੌ ਛੱਤੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਜੀ ਨੰਗਲ ਡੈਮ ਦੀ। ਤੇ ਨੰਗਲ ਡੈਮ ਦੇ ਵਿੱਚੋਂ ਸਤਲੁਜ ਦਰਿਆ ਦੇ ਵਿੱਚ ਸਤਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ ਤੇ ਨੌ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ ਨੰਗਲ ਹਾਈਡਲ ਚੈਨਲ ਨਹਿਰਾਂ ਦੇ ਵਿੱਚ ਤੇ ਦੋ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ ਸ਼੍ਰੀ anandpur sahib ਦੀਆਂ ਨਹਿਰਾਂ ਦੇ ਵਿੱਚ। ਸੋ ਇਹ ਸੀਗੀ ਜੀ ਅੱਜ ਦੀ ਸਾਰੀ ਪਾਣੀ ਦੀ ਰਿਪੋਰਟ, ਜਿਹੜੀ ਕਿ ਅਸੀਂ ਤੁਹਾਨੂੰ ਦੱਸ ਦਿੱਤੀ ਆ। ਤੇ ਇਸ ਵਕਤ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਨੰਗਲ ਡੈਮ ਛੱਬੀ flood gate, ਤੇ ਜਿਨ੍ਹਾਂ ਦੇ ਵਿੱਚੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਜੀ। ਤੇ ਸਾਡੇ ਆਉਣ ਤੋਂ ਪਹਿਲਾਂ ਇੱਥੇ ਮੰਤਰੀ ਸਾਹਿਬ ਵੀ ਆ ਕੇ ਗਏ ਸੀਗੇ ਜੀ। ਤੇ ਅੱਜ ਮਿਤੀ ਹੈਗੀ ਜੀ ਤਿੰਨ ਸਤੰਬਰ ਤੇ ਸਮਾਂ ਹੋ ਗਿਆ ਜੀ ਪੰਜ ਵੱਜ ਕੇ ਪੱਚੀ ਮਿੰਟ। ਤੇ ਇਹ ਆ ਜੀ ਲਾਈਵ ਤਸਵੀਰਾਂ ਸਤਲੁਜ ਦਰਿਆ ਦੀ, ਜਿਹੜਾ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਇਹੀ ਅੱਗੇ ਜਾਂਦਾ ਜਾਂਦਾ ਸਤਲੁਜ ਦਰਿਆ ਹੋਰ ਆਪਣਾ ਭਿਅੰਕਰ ਰੂਪ ਧਾਰ ਲੈਂਦਾ ਆ, ਕਿਉਂਕਿ ਅੱਗੇ ਜਾ ਕੇ ਸਵਾਹ ਨਦੀ ਦਾ ਹਜ਼ਾਰਾਂ ਕਿਊਸਿਕ ਪਾਣੀ ਤੇ ਖੱਡਾ ਨਾਲਿਆਂ ਦਾ ਪਾਣੀ ਆਪਣਾ ਵਿਰਾਟ ਰੂਪ ਲੈ ਲੈਂਦਾ ਆ ਤੇ ਪਿੰਡਾਂ ਦੇ ਵਿੱਚ ਭਾਰੀ ਨੁਕਸਾਨ ਕਰ ਰਿਹਾ ਵਾ। ਤੇ ਲਓ ਜੀ, ਇੱਕ ਵਾਰ ਤੁਸੀਂ ਫੇਰ ਵੇਖੋ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਲਾਈਵ ਤਸਵੀਰਾਂ ਛੱਬੀ ਗੇਟ ਨੰਗਲ ਡੈਮ, ਤੇ ਜਿਨ੍ਹਾਂ ਦੇ ਵਿੱਚੋਂ ਕੁਝ flood gate ਖੋਲ੍ਹੇ ਗਏ ਆ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਜੀ।
ਤੇ ਇਹੀ ਸਤਲੁਜ ਦਰਿਆ ਅੱਗੇ ਜਾ ਕੇ ਪਹੁੰਚਦਾ ਹੈ ਜੀ anandpur sahib, ਫਿਰ ropar ਹੈੱਡ, ਤੇ ਫਿਰ ਪਹੁੰਚੂਗਾ ਜੀ ਅਠਤਾਲੀ ਘੰਟੇ ਦੇ ਵਿੱਚ ਹਰੀਕੇ ਪੱਤਣ, ਤੇ ਫਿਰ ਜਾਏਗਾ ਜੀ ਇਹ ਸੰਗਰੂਰ, ਫਿਰੋਜ਼ਪੁਰ, ਤੇ ਆਖਿਰ ਨੂੰ ਇਹ ਪਹੁੰਚੂਗਾ ਜੀ ਅਰਬ ਸਾਗਰ ਲਹਿੰਦਾ ਪੰਜਾਬ ਪਾਕਿਸਤਾਨ ਦੇ ਵਿੱਚ। ਵੇਖ ਲਓ ਜੀ ਤੁਸੀਂ ਕਿੱਥੇ ਤੱਕ ਮਾਰਿਆ ਜੀ ਸਤਲੁਜ ਦਰਿਆ ਦੀ। ਤੇ ਇਹ ਜਿਹੜਾ ਪਾਣੀ ਅਸੀਂ ਤੁਹਾਨੂੰ ਦਿਖਾ ਰਹੇ ਆ ਜੀ, ਇਹ ਆ ਰਿਹਾ ਜੀ ਪਹਾੜਾਂ ਦੇ ਉੱਤੋਂ ਦੀ, ਗੋਬਿੰਦ ਸਾਗਰ ਝੀਲ ਤੋਂ। ਤਾਂ ਫਿਰ ਪਾਣੀ ਇਹ ਬਿਲਕੁਲ ਸਾਫ਼ ਆ ਤੇ ਅੱਗੇ ਜਾ ਕੇ ਇਹ ਪਾਣੀ ਖੱਡਾਂ, ਨਾਲੀਆਂ ਤੇ ਸਵਾਹ ਨਦੀ ਦੇ ਵਿੱਚ ਮਿਲ ਕੇ ਇਹ ਪਾਣੀ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਆ। ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਜੀ ਵੀਡੀਓ ਦੇ ਵਿੱਚ। ਸੋ ਜਿਹਨੇ ਅਜੇ ਤੱਕ ਆਪਣੀਆਂ ਉਹ ਵੀਡੀਓ ਨਹੀਂ ਨਾ ਦੇਖੀਆਂ ਤਾਂ ਤੁਸੀਂ ਉਹ ਵੀ ਜ਼ਰੂਰ ਵੇਖਿਓ ਜੀ ਆਪਣੀ ਵੀਡੀਓ, ਠੀਕ ਹੈ ਜੀ। ਤੇ ਕੱਲ ਆਪਾਂ ਤੁਹਾਡੇ ਲਈ ਲਾਈਵ ਵੀ ਆਏ ਸੀਗੇ ਜੀ, ਉਹ ਵੀ ਤੁਸੀਂ ਜ਼ਰੂਰ ਵੇਖਿਓ ਜੀ ਜਿਹਨੇ ਹਾਲੇ ਤੱਕ ਨਹੀਂ ਵੇਖੀ ਆ ਵੀਡੀਓ। ਤੇ ਸ਼੍ਰੀ anandpur sahib ਤੇ ਰੂਪਨਗਰ ਹੈੱਡ ਦੀਆਂ ਵੀ ਜਿਹਨੇ ਵੀਡੀਓ ਆਪਣੀਆਂ ਨਹੀਂ ਵੇਖੀਆਂ ਤਾਂ ਉਹ ਵੀ ਤੁਸੀਂ ਜ਼ਰੂਰ ਵੇਖ ਲਿਓ ਜੀ। ਆਪਾਂ ਤੁਹਾਡੇ ਲਈ ਪਹਿਲਾਂ ਵੀ ਵੀਡੀਓ ਬਣਾਈ ਸੀਗੀ ਜੀ ਨੰਗਲ ਡੈਮ ਦੀ, ਜਿਹਨੇ ਹਾਲੇ ਤੱਕ ਨਹੀਂ ਵੇਖੀ ਤਾਂ ਤੁਸੀਂ ਉਹ ਵੀ ਜ਼ਰੂਰ ਵੇਖਿਓ। ਤੇ ਲੋ ਜੀ, ਤੁਸੀਂ ਵੇਖੀ ਜਾਓ ਜੀ ਸਤਲੁਜ ਦਰਿਆ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਲਾਈਵ ਤਸਵੀਰਾਂ ਨੰਗਲ ਡੈਮ ਦੀਆਂ।
ਤੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਜੀ ਕਿ ਇਸ ਵਕਤ ਅਸੀਂ ਖੜੇ ਹੋਏ ਆ ਜੀ ਨੰਗਲ ਡੈਮ ਤੇ, ਤੇ ਨੰਗਲ ਡੈਮ ਤੋਂ ਲੈ ਕੇ ਰੂਪਨਗਰ ਤੱਕ ਘੱਟ ਤੋਂ ਘੱਟ ਤੀਹ ਪਿੰਡ ਹੋਣਗੇ ਜੀ, ਜਾਂ ਫਿਰ ਇਸ ਤੋਂ ਵੀ ਵੱਧ ਹੋਣਗੇ। ਤੇ ਇਹ ਸਤਲੁਜ ਦਾ ਸਾਰਾ ਪਾਣੀ ਉਹਨਾਂ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਮਾਰ ਕਰ ਰਿਹਾ ਵਾ ਤੇ ਘਰਾਂ ਦੇ ਵਿੱਚ ਵੀ ਪਾਣੀ ਆ ਚੁੱਕਿਆ ਆ ਤੇ ਖੇਤਾਂ ਦੇ ਵਿੱਚ ਵੀ ਪਾਣੀ ਪੰਜ ਪੰਜ ਫੁੱਟ ਆ ਚੁੱਕਿਆ ਆ। ਸੋ ਜਿਹਦੇ ਕਾਰਨ ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜੀ। ਸੋ ਸੁਚੇਤ ਰਹੋ, ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਤੇ ਨੰਗਲ ਤੋਂ ਲੈ ਕੇ ਰੂਪਨਗਰ ਤੱਕ ਲਗਭਗ ਚੌਦਾਂ ਥਾਵਾਂ ਤੇ ਢਾਹ ਪਾੜ ਪੈ ਚੁੱਕੀ ਆ। ਸੋ ਵਾਹਿਗੁਰੂ ਜੀ ਮਿਹਰ ਕਰਿਓ।
ਤੇ ਲੋ ਜੀ, ਇੱਕ ਵਾਰ ਆਪਾਂ ਤੁਹਾਨੂੰ ਫੇਰ ਦੱਸ ਦੇਣਾ ਚਾਹੁੰਦੇ ਆ ਜੀ, ਇਹ ਵੀਡੀਓ ਬਣਾ ਰਹੇ ਆ ਜੀ ਅਸੀਂ ਤਿੰਨ ਸਤੰਬਰ ਤੇ ਸਮਾਂ ਹੋ ਗਿਆ ਜੀ ਪੰਜ ਵੱਜ ਕੇ ਤੀਹ ਮਿੰਟ ਤੇ ਮੌਸਮ ਪੂਰਾ ਕਲੀਅਰ ਆ, ਧੁੱਪ ਚੜੀ ਹੋਈ ਆ। ਤੇ ਨੰਗਲ ਡੈਮ ਦੇ ਛੱਬੀ ਗੇਟਾਂ ਦੇ ਵਿੱਚੋਂ ਕੁਝ ਗੇਟ ਖੋਲ੍ਹੇ ਗਏ ਆ ਤੇ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਜੀ ਸਤਲੁਜ ਦਰਿਆ ਦੇ ਵਿੱਚ। ਬਾਕੀ ਜੇ ਵੀਡੀਓ ਦੇ ਵਿੱਚ ਊਚ ਨੀਚ ਕੁਝ ਬੋਲ ਹੋ ਗਿਆ ਹੋਵੇ ਤਾਂ ਭੁੱਲ ਚੁੱਕ ਮਾਫ ਕਰਿਓ ਜੀ। ਤੇ ਲਓ ਜੀ ਪੰਜਾਬੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜੀ ਨੰਗਲ ਡੈਮ ਛੱਬੀ flood gate, ਜਿਨ੍ਹਾਂ ਦੇ ਵਿੱਚੋਂ ਕੁਝ ਫਲੱਡ ਗੇਟ ਖੋਲ੍ਹੇ ਹੋਏ ਸੀਗੇ ਜੀ। ਆਪਾਂ ਤੁਹਾਨੂੰ ਸਾਰਾ ਕੁਝ ਹੀ ਦਿਖਾ ਦਿੱਤਾ ਹੈ ਜੀ Live. ਬਾਕੀ ਦੱਸਿਓ ਫਿਰ ਹੈ ਨਾ ਅੱਜ ਦਾ Vlog ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ Vlog 'ਚ, ਬਾਏ ਬਾਏ ਜੀ, ਰੱਬ ਰਾਖਾ। ਜੇਕਰ Vlog ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।